ਪ੍ਰਿਆ ਜੀ, ਜੋ ਹਿਮਾਚਲ ਦੇ ਵਿੱਚ ਕੁੱਟਮਾਰ ਹੋਈ ਉਸ ਦੀ ਹਰ ਕੋਈ ਗੱਲ ਕਰ ਰਿਹਾ ਇਸ ਵੇਲੇ, ਹਰ ਕੋਈ ਕਾਰਵਾਈ ਦੀ ਮੰਗ ਕਰ ਰਿਹਾ ਹੈ, ਪਰ ਪੰਜਾਬ ਦੇ ਵਿੱਚ ਇੱਕ ਬੱਸ ਦੇ ਵਿੱਚ ਇੱਕ ਬਜ਼ੁਰਗ ਨੂੰ ਬੜੀ ਬੇਰਹਿਮੀ ਦੇ ਨਾਲ ਕੰਡਕਟਰ ਦੇ ਵੱਲੋਂ ਧੱਕੇਮਾਰੀ ਜਿਹੜੀ ਕੀਤੀ ਗਈ ਹੈ, ਲੱਗਦਾ ਨਹੀਂ ਉਹਦੀ ਗੱਲ ਕੌਣ ਕਰੇਗਾ?
ਮੈਂ ਉਹੀ ਤਾਂ ਦੱਸ ਰਹੀ ਹਾਂ ਕਿ ਅਸੀਂ ਜੀ ਹਿਮਾਚਲ ਦੇ ਵਿੱਚ ਜਦੋਂ ਕੁੱਟਮਾਰ ਹੋਈ, ਅਸੀਂ ਸਾਰਿਆਂ ਨੇ ਵੀਡੀਓ ਬਣਾ ਕੇ ਪਾਈ ਜੀ ਹਿਮਾਚਲੀ ਕੁੱਟਦੇ ਆ, ਸਾਨੂੰ ਹਿਮਾਚਲ ਦੇ ਵਿੱਚ ਨਹੀਂ ਜਾਣਾ ਚਾਹੀਦਾ, ਸਾਨੂੰ ਉਹਨਾਂ ਦਾ ਬਾਈਕਾਟ ਕਰ ਦੇਣਾ ਚਾਹੀਦਾ ਹੈ। ਪਰ ਤੁਸੀਂ ਇਹ ਵੀ ਤਾਂ ਦੇਖੋ ਕਿ ਇੱਕ ਬੱਸ ਦੇ ਵਿੱਚ ਇਹ ਗਰਮੀ ਬਰਦਾਸ਼ਤ ਕਰਨ ਯੋਗ ਹੈ? ਨਹੀਂ ਹੈਗੀ। ਪਰ ਇਸ ਬਜ਼ੁਰਗ ਨੂੰ ਜੋ ਹੈ ਬੱਸ ਦੇ ਵਿੱਚੋਂ ਉਤਾਰਿਆ ਜਾ ਰਿਹਾ ਇੰਨੀ ਗਰਮੀ ਦੇ ਵਿੱਚ। ਸਵਾਰੀਆਂ ਬੜਾ ਰੋਕਦੀਆਂ ਨੇ ਕਿ ਭਾਈ ਨਾ ਉਤਾਰ, ਬੜੀ ਗਰਮੀ ਹੈ, ਬਜ਼ੁਰਗ ਨੂੰ ਕੁਝ ਹੋ ਜਾਣਾ ਹੈ। ਤੇ ਜਿਹੜਾ ਬੱਸ ਦੇ ਵਿੱਚੋਂ ਉਤਾਰਿਆ ਹੈ ਉਹ ਵੀ ਸਰਦਾਰ ਹੈ, ਤੇ ਜਿਹਨੂੰ ਬੱਸ ਦੇ ਵਿੱਚੋਂ ਉਤਾਰਿਆ ਹੈ ਉਹ ਵੀ ਸਰਦਾਰ ਹੈ। ਉਹ ਬਜ਼ੁਰਗ ਦੀ ਪਹਿਲਾਂ ਉਹ ਜਿਹੜਾ ਹੈ ਉਸਦੀ ਜਿਹੜੀ ਉਸਦਾ ਡੰਡਾ ਉਸ ਨੂੰ ਸੁੱਟਦਾ ਹੈ, ਫਿਰ ਉਸਨੂੰ ਕਹਿੰਦਾ ਕਿ ਉੱਤਰ ਜਾ ਮੇਰੇ ਬੱਸ ਦੇ ਵਿੱਚੋਂ, ਉੱਤਰ ਜਾ ਮੇਰੇ ਬੱਸ ਦੇ ਵਿੱਚੋਂ। ਇਹ ਵੀ ਤਾਂ ਇੱਕ ਕੁੱਟਮਾਰ ਹੈ ਨਾ, ਤੇ ਅਸੀਂ ਇਸ ਬਾਰੇ ਕਿਉਂ ਨਹੀਂ ਗੱਲ ਕਰਦੇ? ਇਹ ਜੋ ਕੁਝ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਵਾਰ ਜਿਹੜਾ ਹੈ ਕੁੱਟਮਾਰ ਹੋ ਜਾਂਦੀ ਹੈ, ਅਸੀਂ ਇਸ ਬਾਰੇ ਕਿਉਂ ਨਹੀਂ ਗੱਲ ਕਰਦੇ? ਕਿ ਉਸ ਬੱਸ ਡਰਾਈਵਰ ਦੀ ਗਲਤੀ ਨੂੰ ਦੱਸਣਾ ਜਾਇਜ਼ ਨਹੀਂ ਹੈ? ਕਿ ਉਸ ਬਾਰੇ ਗੱਲਬਾਤ ਹੋਣੀ ਜਾਇਜ਼ ਨਹੀਂ ਹੈ? ਇਹ ਮੁੱਦੇ ਵੀ ਤਾਂ ਅਹਿਮ ਰੱਖਦੇ ਨੇ।
ਅਸੀਂ ਨਾ ਅਕਸਰ ਜਦੋਂ ਕੋਈ ਬਜ਼ੁਰਗ ਬੱਸ ਦੇ ਵਿੱਚ ਚੜ੍ਹਦਾ ਤਾਂ ਆਪ ਹੀ ਮੱਲੋ ਮੱਲੀ ਲੋਕ ਸੀਟ ਜਿਹੜੀ ਆ ਉਹ ਛੱਡ ਦਿੰਦੇ ਆ, ਚਲੋ ਬਜ਼ੁਰਗ ਆ ਕੇ ਬੈਠ ਜਾਏਗਾ ਨਾ, ਪਰ ਉਸ ਬਜ਼ੁਰਗ ਨੂੰ ਐਦਾਂ ਇੰਨੀ ਬੇਰਹਿਮੀ ਦੇ ਨਾਲ ਧੱਕੇ ਮਾਰਨ ਦੀ ਕੀ ਲੋੜ ਪੈ ਗਈ?
ਮੈਂ ਉਹੀ ਤਾਂ ਕਹਿ ਰਹੀ ਹਾਂ ਨਾ ਕਿ ਸਾਡੀ ਮਰਿਆਦਾ ਇਹ ਹੈ ਕਿ ਕੋਈ ਪ੍ਰੈਗਨੈਂਟ ਵੂਮਨ ਬੱਸ 'ਚ ਚੜ੍ਹੀ ਆ, ਸੀਟ ਛੱਡ ਦੇਵੋ, ਕੋਈ ਬਜ਼ੁਰਗ ਚੜ੍ਹਿਆ, ਸੀਟ ਛੱਡ ਦੇਵੋ, ਕੋਈ ਹੈਂਡੀਕੈਪ ਚੜ੍ਹਿਆ, ਸੀਟ ਛੱਡ ਦਿਓ। ਸਾਡੀ ਮਰਿਆਦਾ ਇਹ ਕਹਿੰਦੀ ਹੈ। ਪਰ ਸਾਡੀ ਕਈ ਕਿਉਂ ਦੇਖੋ, ਪਤਾ ਕੀ ਹੁੰਦਾ ਹੈ, ਕਈ ਵੇਲੇ ਬਜ਼ੁਰਗ ਇੰਨਾ ਕੁ ਸਿਆਣਾ ਹੁੰਦਾ ਹੈ ਨਾ ਕਿ ਬਜ਼ੁਰਗ ਆਪਣੇ ਘਰ ਦੇ ਵਿੱਚ ਵੀ ਨਾ ਉੱਚੀ ਬੋਲੇਗਾ, ਥੋੜਾ ਰੂਡ ਬੋਲੇਗਾ, ਪਰ ਉਹ ਘਰਦਿਆਂ ਨੂੰ ਪਤਾ ਹੁੰਦਾ ਕਿ ਸਾਡਾ ਬਜ਼ੁਰਗ ਇਦਾਂ ਹੀ ਆ, ਹਨਾ। ਫਿਰ ਜੇ ਕੋਈ ਬੱਸ ਦੇ ਵਿੱਚ ਜਾਂ ਕਿਤੇ ਸਫ਼ਰ ਕਰਦੇ ਹੋਏ ਬਜ਼ੁਰਗ ਤੁਹਾਡੇ ਨਾਲ ਕੌੜਾ ਬੋਲ ਜਾਂਦਾ ਹੈ, ਬਜ਼ੁਰਗ ਤੁਹਾਡੇ ਨਾਲ ਰੂਡ ਬੋਲ ਜਾਂਦਾ ਹੈ, ਤੇ ਸਮਝਿਆ ਕਰੋ ਕਿ ਭਾਈ ਉਹਦੀ ਉਮਰ ਜ਼ਿਆਦਾ ਹੋ ਗਈ ਹੈ। ਹੋ ਸਕਦਾ ਹੈ ਕਿ ਉਹ ਪਹਿਲਾਂ ਅਜਿਹਾ ਨਾ ਹੋਵੇ, ਹੋ ਸਕਦਾ ਹੈ ਕਿ ਉਹ 60 ਸਾਲ ਦੀ ਉਮਰ ਟੱਪਣ ਤੋਂ ਬਾਅਦ ਅਜਿਹਾ ਰੂਡ ਬੋਲਦਾ ਹੈ। ਸੋ ਜੇ ਉਹਨੇ ਕੰਡਕਟਰ ਨੂੰ ਰੂਡ ਬੋਲਿਆ ਵੀ ਸੀ, ਜੇ ਕੰਡਕਟਰ ਨੂੰ ਉਹਨੇ ਗਾਲਾਂ ਕੱਢੀਆਂ ਵੀ ਸੀ, ਜੇ ਕੰਡਕਟਰ ਨੂੰ ਉਹਨੇ ਕੁਝ ਮਾੜਾ ਕਿਹਾ ਵੀ ਸੀ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਤਪਦੀ ਗਰਮੀ ਦੇ ਵਿੱਚ ਉਸ ਨੂੰ ਬੱਸ ਦੇ ਥੱਲੇ ਉਤਾਰ ਦਿੱਤਾ ਜਾਵੇਗਾ। ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਬਜ਼ੁਰਗ ਨੂੰ ਧੱਕੇ ਮਾਰ ਕੇ ਕੱਢ ਦਿੱਤਾ ਜਾਵੇਗਾ। ਅਸੀਂ ਆਪਣੇ ਘਰ ਦੇ ਬਜ਼ੁਰਗਾਂ ਨੂੰ, ਹਾਂ, ਜਿਹੜੇ ਬਾਹਲੇ ਪਾਪੀ ਨੇ ਉਹ ਤਾਂ ਆਪਣੇ ਬਜ਼ੁਰਗ ਜੇ ਕੋਈ ਘਰ ਦੇ ਵਿੱਚ ਮਾੜਾ ਬੋਲਦਾ ਹੈ ਤਾਂ ਉਸ ਨੂੰ ਧੱਕੇ ਮਾਰ ਕੇ ਉਹ ਕੱਢ ਦੇਣਗੇ, ਪਰ ਜਿਹੜਾ ਆਮ ਇਨਸਾਨ ਹੈ, ਜਿਹੜਾ ਇਨਸਾਨੀਅਤ ਰੱਖਦਾ ਹੈ, ਉਹ ਕਦੀ ਵੀ ਆਪਣੇ ਘਰ ਦੇ ਬਜ਼ੁਰਗ ਨੂੰ, ਭਾਵੇਂ ਬਜ਼ੁਰਗ ਕੌੜਾ ਬੋਲੇ, ਉਸ ਨੂੰ ਧੱਕੇ ਮਾਰ ਕੇ ਗਰਮੀ ਚੋਂ ਬਾਹਰ ਨਹੀਂ ਕੱਢਣਗੇ। ਸੋ ਜਿਹੜਾ ਬਾਹਰ ਕੁੱਟਮਾਰ ਹੁੰਦੀ ਹੈ, ਅਸੀਂ ਉਸ ਬਾਰੇ ਤਾਂ ਮੁੱਦਾ ਚੁੱਕਦੇ ਹੀ ਹਾਂ। ਜੇਕਰ ਸਾਡੇ ਪੰਜਾਬ ਦੇ ਵਿੱਚ ਅਜਿਹਾ ਹੋ ਰਿਹਾ ਹੈ, ਉਸ ਬਾਰੇ ਵੀ ਬੋਲੋ, ਤਾਂ ਕਿ ਜਿਹੜੇ ਬਾਕੀ ਬੱਸ ਵਾਲੇ ਨੇ, ਜੇਕਰ ਉਹਨਾਂ ਨੂੰ ਅਜਿਹਾ ਕੋਈ ਬਜ਼ੁਰਗ ਟੱਕਰਦਾ ਹੈ ਤੇ ਉਹ ਅਜਿਹਾ ਨਾ ਕਰਨ, ਕਿਉਂਕਿ ਅਸੀਂ ਜੇਕਰ ਇਹ ਚੀਜ਼ ਨਾ ਦਿਖਾਈ ਤੇ ਹੋ ਸਕਦਾ ਹੈ ਕਿ ਬਾਕੀਆਂ ਨੂੰ ਸ਼ਹਿ ਮਿਲੇਗੀ ਕਿ ਭਾਈ ਆਪਾਂ ਵੀ ਧੱਕੇ ਮਾਰ ਕੇ ਕੱਢ ਸਕਦੇ ਹਾਂ। ਹਾਲਾਂਕਿ ਮੈਂ ਬਹੁਤ ਵਾਰ ਵੇਖੀਆਂ ਨੇ ਕਿ ਜਿਹੜੀਆਂ ਸਵਾਰੀਆਂ ਨੇ ਨਾ, ਉਹ ਹਮੇਸ਼ਾ ਕੰਡਕਟਰ ਦੇ ਹੱਕ ਦੇ ਵਿੱਚ ਆਉਂਦੀਆਂ ਨੇ। ਹਮੇਸ਼ਾ ਕੋਈ ਜੇਕਰ ਬੱਸ ਵਾਲੇ ਦੇ ਨਾਲ ਲੜਦਾ ਹੈ ਨਾ, ਤੇ ਹਮੇਸ਼ਾ ਸਵਾਰੀਆਂ ਜਿਹੜੀਆਂ ਨੇ ਉਹ ਕਹਿ ਦਿੰਦੀਆਂ ਨੇ ਕਿ ਨਹੀਂ ਨਹੀਂ ਭਾਈ, ਸਵਾਰੀ ਦੀ ਗਲਤੀ ਸੀ। ਪਰ ਇਸ ਕੇਸ ਦੇ ਵਿੱਚ ਸਾਰੀਆਂ ਸਵਾਰੀਆਂ ਜਿਹੜੀਆਂ ਨੇ ਉਹ ਕਹਿ ਰਹੀਆਂ ਸੀ ਕਿ ਨਾ ਉਤਾਰ, ਗਰਮੀ ਹੈ, ਨਾ ਉਤਾਰ। ਪਰ ਉਸਨੇ ਬੰਦੇ ਨੇ ਇੱਕ ਨਾ ਸੁਣੀ, ਉਸਨੇ ਬਾਂਹ ਫੜ ਕੇ ਜਿਹੜੀ ਉਹ ਸਿੱਧੀ ਉਸਨੂੰ ਬਾਹਰ ਕੱਢ ਦਿੱਤਾ। ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਕਿ ਭਾਈ ਜੇਕਰ ਤੁਸੀਂ ਬਾਹਰ ਦੀ ਕੁੱਟਮਾਰ ਤੋਂ ਇੰਨਾ ਤੜਪਦੇ ਹੋ, ਜੇਕਰ ਤੁਸੀਂ ਬਾਹਰ ਜਿਹੜੇ ਬਾਹਰਲੇ ਲੋਕ ਅਜਿਹਾ ਕਰਦੇ ਨੇ, ਜੇਕਰ ਅਸੀਂ ਇੰਨਾ ਤੜਪਦੇ ਹਾਂ, ਤੇ ਅਸੀਂ ਆਪਣੇ ਪੰਜਾਬ ਦੇ ਵਿੱਚ ਆਪਣੇ ਬਜ਼ੁਰਗਾਂ ਦੇ ਨਾਲ ਜੇ ਅਸੀਂ ਅਜਿਹਾ ਰਵੱਈਆ ਕਰਾਂਗੇ ਤੇ ਮੈਨੂੰ ਲੱਗਦਾ ਕਿ ਇਹ ਬਰਦਾਸ਼ਤ ਕਰਨੀ ਔਖੀ।